ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ, ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਹਾਂਜੀ, ਵਧੀਆ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਜਿਹੜਾ ਇਹ ਨਿਊ ਹਾਲੈਂਡ 3630, ਇਹ ਕਿਹੜਾ ਮਾਡਲ ਆ?
ਇਹ 2019 ਮਾਡਲ ਹੈ ਜੀ, ਸਪੈਸ਼ਲ ਐਡੀਸ਼ਨ।
ਸਪੈਸ਼ਲ ਐਡੀਸ਼ਨ ਆ ਤੇ 2019 ਮਾਡਲ ਆ।
ਹਾਂਜੀ ਹਾਂਜੀ।
ਗੱਲ ਕਰੀਏ ਬਾਈ ਇਹ tractor ਦੇ ਟਾਇਰਾਂ ਦੀ।
ਟਾਇਰ ਵੀਰ ਇਹਦੇ ਹੈਗੇ ਆ ਮਤਲਬ ਕਿ 70 75 ਪੈਸੇ।
ਚਾਰੇ ਟਾਇਰ?
ਹਾਂਜੀ।
ਠੀਕ ਹੈ ਜੀ, ਚਾਰੇ ਟਾਇਰ tractor ਦੇ 70 ਤੋਂ 75 ਪੈਸੇ ਚਾਰੇ ਟਾਇਰ ਆ ਜੀ। ਬਾਕੀ ਪੰਜਾਬ ਨੰਬਰ ਆ ਬਾਈ?
ਹਾਂਜੀ, ਪੰਜਾਬ ਨੰਬਰ ਆ। ਕਿਤੋਂ ਵੀ ਮਤਲਬ ਪੇਂਟ ਪੂੰਟ ਕਿਤੋਂ ਨਹੀਂ ਹੋਇਆ, ਜੈਨ ਓਰੀਜਨਲ ਹੀ ਆ ਸਭ ਕੁਝ।
ਠੀਕ ਆ, ਪੰਜਾਬ ਨੰਬਰ ਆ। Tractor ਬਿਲਕੁਲ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ ਬਾਈ?
ਹਾਂਜੀ ਹਾਂਜੀ, ਫੁੱਲ ਜੀ।
ਰੰਗ ਪੇਂਟ ਦਾ ਸਾਰਾ ਰੀਜਨਲ ਹਨਾ?
ਹਾਂਜੀ ਹਾਂਜੀ, ਮਗਰ ਹੀ ਆ ਸਾਰਾ, ਮਤਲਬ ਕਿਤੋਂ ਵੀ ਕਲਮ ਵੀ ਨਹੀਂ ਲੱਗੀ ਰੰਗ ਦੀ।
ਠੀਕ ਆ ਵੀ, ਆ ਸਾਰਾ tractor ਰੀਜਨਲ ਆ।
ਹਾਂ।
ਕੰਡੀਸ਼ਨ ਚੈੱਕ ਕਰ ਸਕਦੇ ਹੋ।
ਹਾਂਜੀ, ਆ ਪੈਰਦਾਨਾਂ ਤੋਂ ਲੈ ਕੇ ਸਾਰਾ ਮਤਲਬ।
ਹਾਂ ਵੀ Tractor ਸਾਰਾ ਰੀਜਨਲ ਆ, ਕਿਤੋਂ ਖੁੱਲਿਆ ਨਹੀਂ ਹਜੇ ਤਾਈਂ।
ਹਾਂ, ਨਾ ਖੁੱਲਿਆ ਨਾ ਪੇਂਟ ਹੋਇਆ, ਮਗਰਲੇ ਬੰਨੇ ਵੀ ਜਿਵੇਂ।
ਠੀਕ ਹੈ ਜੀ।
ਹਾਂਜੀ।
ਕੰਡੀਸ਼ਨ ਬਹੁਤ ਹੀ ਸਾਫ਼ ਪਈ ਆ tractor ਦੀ। ਬਾਕੀ ਬਾਈ ਇਸ tractor ਨਾਲ ਸਮਾਨ ਕੀ ਕੁਛ ਆ?
ਹਾਂਜੀ, ਡੰਡਾ ਫੱਟੀ ਤੇ ਛਤਰੀ ਕੰਪਨੀ ਦਾ ਸਭ ਕੁਝ ਮਿਲੂਗਾ ਸਮਾਨ ਨਾਲ।
ਕੰਪਨੀ ਦਾ ਸਮਾਨ ਸਾਰਾ ਕੁਝ ਮਿਲੂਗਾ। ਇਹ ਫਿਰ ਕੰਪਨੀ ਰਿਕਾਰਡ ਨਾਲ ਚੱਲਿਆ ਹੋਊ, ਕਿੰਨੇ ਘੰਟੇ ਚੱਲਿਆ?
ਹਾਂਜੀ, ਜੈਨੂਅਨ ਹੀ ਚੱਲਿਆ, ਰੀਜਨਲ ਜਿੰਨਾ ਚੱਲਿਆ।
ਠੀਕ ਆ, ਰੀਜਨਲ ਹੀ ਚੱਲਿਆ ਜਿੰਨਾ ਵੀ ਚੱਲਿਆ ਕੰਪਨੀ ਰਿਕਾਰਡ ਨਾਲ। ਆਹੀ ਦਿਓਗੇ ਹੁੱਡ ਬਾਈ?
ਹਾਂਜੀ, ਇਹਦੇ ਨਾਲ ਹੀ ਆਉਂਦਾ, ਕੰਪਨੀ ਦਾ ਹੀ ਹੈ ਜੀ।
ਠੀਕ ਆ, ਸਪੈਸ਼ਲ ਐਡੀਸ਼ਨ ਦੇ ਇਹੀ ਆਉਂਦਾ ਹੈਗਾ ਹੁੱਡ।
ਹਾਂ, ਕੰਪਨੀ ਦੇ ਨਾਲ।
ਅੱਜ ਜਿਵੇਂ ਬੰਪਰ ਲੱਗਾ ਸਭ ਕੁਝ ਨਹੀਂ ਮਿਲੂਗਾ ਨਾਲ।
ਹਾਂਜੀ, ਜਿਵੇਂ ਨਾਲ ਸਭ ਕੁਝ।
ਠੀਕ ਹੈ ਜੀ, ਹੁਣ ਗੱਲ ਕਰਦੇ ਹਾਂ ਇਹਦੀ ਰੇਟ ਦੀ, ਕੀ ਡਿਮਾਂਡ ਆ ਬਾਈ ਇਹਦੀ?
ਵੀਰੇ ਦੀ ਡਿਮਾਂਡ ਹੈਗੀ 6,85,000।
6,85,000 ਇਸ tractor ਦੀ ਡਿਮਾਂਡ ਆ। ਬਾਕੀ ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ
ਹਾਂਜੀ, ਮਾਣ ਤਾਨ ਵੀਰੇ ਫੁੱਲ ਹੋਊਗਾ ਜੀ।
ਪੂਰਾ ਕਰੋਗੇ?
ਹਾਂਜੀ ਹਾਂਜੀ।
ਠੀਕ ਆ, ਪੂਰਾ ਮਾਣ ਤਾਣ ਕੀਤਾ ਜਾਊਗਾ ਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਪਿੰਡ ਮੁੱਦਕੀ ਆ, ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਬਾਈ ਨੰਬਰ ਬੋਲ ਦੀ ਆਪਦਾ।
9501383398।
ਠੀਕ ਆ, 9501383398।
ਹਾਂਜੀ ਹਾਂਜੀ।
ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਣ ਕਰਨਾ ਤੁਸੀਂ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਧੰਨਵਾਦ।